Sachin ਨੌਜਵਾਨ ਜਿਸ ਕਿ ਰਸਤੇ ਵਿੱਚ ਜਦ ਆਪਣੇ ਵਾਪਸ ਘਰ ਅ, ਜਾ ਰਿਹਾ ਸੀ ਸ਼ਾਮ ਨੂੰ ਡਿਊਟੀ ਕਰਕੇ, ਤਾਂ ਉਸਦੇ ਕੁਝ ਦੋਸਤਾਂ ਨੇ ਜਿਹੜਾ ਉਹਨੂੰ ਫੋਨ ਕੀਤਾ ਕਿ ਤੂੰ ਪਿੰਡ ਝੱਗੀ ਪਰਵਾ ਆ ਜਾ ਅਤੇ ਉਹ
ਉਹ ਕਰ ਲਓ ਯਾਰ ਭਾਈ, ਬਾਟ ਸਾਹਿਬ ਕਰ ਲਓ ਬਾਤ।
ਆਉਂਦੇ ਆ ਉਹਨਾਂ ਦਾ ਵੀ ਹੈਗਾ।
ਅ, ਅ, ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ, ਹਾਂਜੀ, ਇਲੈਕਸ਼ਨ ਡਿਊਟੀ ਸੀ, ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ।
ਇਹ ਇਲੈਕਸ਼ਨ ਡਿਊਟੀ ਸੀ। ਹੂੰ
ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਨੇ?
ਹਾਂਜੀ, ਦੋਸਤ ਹੀ।
ਬੇਟੇ ਦੋਸਤਾਂ ਬੁਲਾਇਆ? ਅੱਛਾ ਜੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਸਾਢੇ ਬਾਰਾਂ ਵਜੇ ਫੋਨ ਆਇਆ ਜੇ ਰਾਤ।
ਤੇ ਤੁਹਾਨੂੰ ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ ਸਾਨੂੰ।
ਹਾਂਜੀ, ਹਸਪੀਟਲ ਲੈ ਗਏ, ਉਹੀ ਚੁ- ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ ਉਹ।
ਉਹ ਨੌਜਵਾਨ ਪਹਿਲਾਂ ਵੀ ਕਦੀ ਤੁਹਾਡੇ ਘਰ ਆਏ?
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ ਸੀ ਤੁਹਾਡੇ ਘਰ?
ਨਹੀਂ ਆਏ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ?
ਇਹ ਡੇਰਾ ਬਾਬਾ ਨਾਨਕ ਤੋਂ ਡਿਊਟੀ।
ਕੀ ਮੁੰਡਾ, ਮੁੰਡੇ ਦਾ ਨਾਂ ਕੀ ਆ ਤੇ ਕਿਹੜੇ ਮਹਿਕਮੇ ਸੀਗੇ?
ਸਚਿਨ। ਇਹ ਪੀ ਡਬਲਯੂ ਡੀ ਮਹਿਕਮੇ ਨੇ।
ਤਾਂ ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ੍ਹ ਦਾ ਛੇ ਸੱਤ ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ 'ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਕੋਈ ਐਸਐਚਓ ਨੇ ਤੇ ਸੁਣਵਾਈ ਨਹੀਂ ਕੀਤੀ ਉਹਨਾਂ ਵੱਲ ਚ।
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ ਵਾ।
ਤੁਸੀਂ ਬਾ- ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ
ਦੱਸੇ ਸਵੇਰ ਦੇ ਪੰਜ ਵਜੇ ਦੀ ਲਿਸਟ
ਹਾਂਜੀ, ਉਹਨਾਂ ਦੇ
ਕਿ-
ਕਦੀ ਉਧਰਲੇ ਕਮਰੇ 'ਚ ਵੜ ਜਾਂਦੇ
ਸਾਰੇ ਘਰ ਦੇ ਪਰਿਵਾਰ ਹੀ ਆ।
ਕੌਣ ਨੇ ਮੁੰਡੇ?
ਆ।
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਇਹਨਾਂ ਦੇ?
ਕੀ ਕੀ ਨਾਂ?
ਨਹੀਂ, ਕੋਈ ਨਹੀਂ ਆ।
ਕੋਈ ਨਹੀਂ ਹੈਗੀ ਜੀ, ਕੋਈ ਕੋਈ ਨਹੀਂ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ?
ਨਹੀਂ, ਇੱਥੋਂ ਵਾਲੀ ਪੁਲਿਸ
ਕੀ ਨਾਂ ਲਿਖਾਇਆ ਤੁਸੀਂ?
ਇੱਕ ਮਿੰਟ, ਕੀ ਕੀ ਨਾਂ ਸੀ ਇਹਨਾਂ ਦੇ? ਸੁਨੀਲ, ਸੁਨੀਲ ਜੇ,
ਭਾਜੀ ਆ ਜਾਓ ਅੱਗੇ,
ਸੁਨੀਲ ਉਹਦੇ ਫਾਦਰ ਸਾਹਿਬ ਨਾਲ।
ਆ ਆ ਜਾਓ ਅੱਗੇ ਆ ਜਾਓ। ਹਾਂਜੀ,
ਸੁਨੀਲ ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ,
ਅੱਛਾ,
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ, ਕੋਈ ਪਤਾ ਨਹੀਂ ਛੋਟਾ ਜਿਹਾ।
ਇੱਥੋਂ ਵਾਲਾ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ
ਕੱਲ ਕੱਲ
ਨਹੀਂ ਭਾਜੀ,
ਪੈਸੇ ਦੀ ਸੁਣਾਈ ਨਹੀਂ।
ਕਦੋਂ ਕਿੰਨੇ ਕੁ ਵਜੇ ਮੌਤ ਹੋਈ ਹੈ?
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਡੇਰੇ ਤੋਂ ਗਈ ਹੈ।
ਮੁੰਡਾ ਵਿਆਹ
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਂਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਹਿੰਦੇ ਕੀ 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 ਸਾਡੇ ਕੋਲ ਕੀ ਸਬੂਤ ਹੈ।
ਨਹੀਂ ਕੁਮਾਰਾ ਜੇ।
ਇਹ ਕਤਲ ਹੋਣ ਦਾ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਤੇ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਤਹਿਤ ਆ ਜਾਂ ਜ- ਅਹ ਕੋਈ ਅਹ, ਸਾਜ਼ਿਸ਼ ਅਹ, ਤਹਿਤ ਮਾਰ?
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, ਪੀ ਡਬਲਯੂ ਡੀ ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ, ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਬੜੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਯਾਰ ਦੋਸਤ ਨੇ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ, ਸੱਚ ਦੱਸਦਾ, ਉਹਨਾਂ ਨੂੰ ਕਿਸੇ ਨੂੰ ਪਤਾ ਜੋ
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਹੀ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸੱਚਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ, ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ, ਘਰੋਂ ਹੋ ਕੇ ਵਾਪਸ ਆਇਆ?
ਨਾ, ਸਿੱਧਾ ਗਿਆ,
ਨਹੀਂ ਨਹੀਂ, ਇੱਥੋਂ ਹੀ ਚੱਲ ਗਿਆ ਜੀ।
ਅੱਛਾ।
ਸਿੱਧਾ ਗਿਆ। ਇਹ ਸਾਡੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਂਦੇ ਨੇ।
ਤੁਹਾਨੂੰ
ਜਿਹੜਾ ਸੁਨੀਲ ਆ, ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਇੱਥੋਂ
ਨਹੀਂ, ਪੁਲਿਸ ਕੀ ਕਹਿ ਰਹੀ ਆ?
ਹੂੰ ਹੂੰ
ਇਹ ਗੱਲਬਾਤ ਹੋਈ ਆ। ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ,
ਹੂੰ
ਉਹਦੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਸੱਚ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਤੂੰ ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ?
ਚੰਗੀ
ਹੁਣ ਲੈ ਕੇ ਆ ਮੈਂ ਹੱਥ ਜੋੜ ਕੇ ਪੈਰੀ ਪੈ ਕੇ ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲੰਡੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲੰਡੀ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੀ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ।
ਅੱਛਾ।
ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ, ਖਾਲੀ ਘਰ ਆ, ਕੋਈ ਨਹੀਂ ਹੈਗਾ,
ਖਾਲੀ ਘਰ ਜੇ।
ਤੁਹਾਨੂੰ ਤਸੱਲੀ ਨਹੀਂ ਪੁਲਿਸ ਦੇ
ਸਾਨੂੰ ਨਹੀਂ ਹੋਈ ਜੀ,
ਨਹੀਂ ਹੈਗੀ, ਨਹੀਂ ਹੈਗੀ ਜੀ, ਨਹੀਂ
ਪੁਲਿਸ ਦੀ ਕਾਰਵਾਈ
ਨਹੀਂ ਹੋਈ।
ਜੀ, ਨਹੀਂ।
ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦੱਸ ਦਿਓ, ਅਸੀਂ ਕਰਦੇ ਆ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ ਆਪਾਂ।
ਸਾਰਾ ਦੱਸ ਦਿੰਦਾ ਇੱਥੇ ਬਹੁਤ ਸਹੀ।
ਬੋਲ, ਤੈਨੂੰ ਮਾਰਿਆ ਕਿੱਦਾਂ ਨੂੰ?
ਇਹ ਨਾ ਦੂਜਾ ਮਾਰਾ ਸ਼ਾਲੀ ਨੇ ਕੀਤਾ ਫੋਨ। ਇਹ ਨਾ ਉਹ ਮੁੰਡਾ ਚਾ- ਚਾਚੇ ਦਾ ਝਗੜਾ ਹੋਇਆ ਸ਼ਾਲੀ ਦੇ ਮੁੰਡੇ ਨਾਲ, ਠੀਕ ਹੈ ਨਾ? ਤੇ ਮੇਰਾ ਪੜਦਾ ਰਿਹਾ ਮੁੰਡਾ ਮੇਰੇ ਨਾਲ ਇਹੋ ਹੀ ਸੱਚਨ, ਤੇ ਮੈਨੂੰ ਕਹਿੰਦਾ ਵੀ ਸੁਨੀਲ ਕਿੱਥੇ ਆ? ਤੇ ਮੈਂ ਕਿਹਾ ਮੈਂ ਬੂਥ ਤੇ ਆ। ਝੂਠ ਬੋਲਿਆ ਮੈਨੂੰ, ਮੈਂ ਕਿਹਾ ਮੈਂ ਬੂਥ ਤੇ ਆ। ਤੇ ਮੈਂ ਕਰਤਾ ਫੋਨ। ਫੇਰ ਮੁੰਡਾ ਇੱਕ ਘੁੱਗੀ ਆ ਤੇ ਆਂਦਾ ਚੁੱਕ ਲਾ ਫੋਨ। ਇਹਨੇ ਕਿਹਾ ਵਾ ਵੀ ਮੁੰਡੇ ਇਹਨੇ ਸਾ- ਇਹਨੇ ਸ਼ਾਲੀ ਨੇ ਵੀ ਲੜਿਆ ਮੇਰੇ ਨਾਲ ਤੇ ਇਹਨੂੰ ਸਮਝਾ ਜਾਂ ਮੈਂ ਮੁੰਡੇ ਸੱਦਣੇ ਆ, ਠੀਕ ਹੈ ਨਾ? ਤੇ ਚਲੋ ਪੈਗ ਪੁੱਗ ਲਾਇਆ ਸਾਰਿਆਂ ਨੇ ਹੀ, ਠੀਕ ਹੈ ਨਾ? ਤੇ ਇਹ ਬੁੱਢਾ ਮੇਰੇ ਨੇ ਗਾਲਾਂ ਕੱਢੀਆਂ ਇਹਨੂੰ ਇਹਨੂੰ
ਤਾਂ ਮਰ ਗਿਆ ਵੱਡਾ ਓਏ।
ਮੈਂ ਦੱਸਣਾ ਤੁਹਾਨੂੰ, ਮੈਂ ਦੱਸਣਾ ਖਲੋਇਆ ਖਲੋਇਆ ਖਲੋਇਆ।
ਚਲ ਭਾਈ ਨਾ ਕਰੋ ਤੁਸੀਂ ਮੇਰੇ ਘਰ ਨਾ ਕਰੋ, ਮੈਂ ਮੇਰੇ ਹੱਥ ਜੋੜੇ ਵੀਡੀਓ ਬਣਾਓ, ਖਲੋ ਵੀਡੀਓ ਬਣਾ ਲਓ ਪਹਿਲਾਂ, ਵੀਡੀਓ ਬਣਾ ਲਓ।
ਭੌਂਕ ਛੇਤੀ, ਭੌਂਕ ਛੇਤੀ, ਸੱਚ ਦੱਸ।
ਨਹੀਂ ਨਹੀਂ, ਮੇਰੀ ਗੱਲ ਚਲੋ ਬਾਹਰ ਸਾਰੇ ਯਾਰ, ਬਾਹਰ ਚਲੋ, ਬਾਹਰ ਚਲੋ ਯਾਰ, ਬਾਹਰ
ਬਾਹਰ ਲੈ ਲੈ ਲੈ।
ਤੇ ਡੈਡੀ ਮੈਨੂੰ ਗਾਲਾਂ ਕੱਢੀਆਂ ਇਹਨੇ, ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ ਤੋਂ, ਠੀਕ ਹੈ ਨਾ?
ਯਾਰ, ਲੈ ਕੇ ਜਾ ਯਾਰ ਤੂੰ ਇਹਨਾਂ ਨੂੰ ਮੈਂ ਕਹਿਣਾ ਬਾਹਰ ਲੈ ਕੇ।
ਇਹਨੇ ਚਪੇੜਾਂ ਮਾਰੇ ਡੈਡੀ ਨੂੰ?
ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਗਾਲਾਂ ਕੱਢੀਆਂ ਉਹਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ। ਤੇ ਮੈਂ ਕਿਹਾ ਕੋ ਮੇਰੇ ਘਰ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਸੱਚ ਨੂੰ ਗਾਲਾਂ ਕੱਢੀਆਂ ਇਹ। ਹਾਂਜੀ, ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ।
ਅੱਛਾ, ਕਿਹੜੀ ਗੱਲੋਂ?
ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜਦਾ ਰਿਹਾ ਵਾ, ਠੀਕ ਆ ਨਾ?
ਅੱਛਾ, ਫੇਰ? ਹਾਂ।
ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰ ਹਾਂ, ਉਹਨੇ ਮਾਰ।
ਬੁੱਢੇ ਨੇ?
ਤੇਰੇ ਘਰੇ?
ਨਹੀਂ, ਬਾਹਰ ਗੇਟ 'ਚ।
ਬਾਹਰ ਕਿੱਥੇ?
ਹਾਂ।
ਪਿੰਡ 'ਚ ਸਰ ਮੈਂ
ਦੇਖੋ,
ਮੈਂ ਸਾਰਿਆਂ ਨੂੰ ਦੱਸਿਆ।
ਨਾ ਸ਼ਾਲੀ ਦੇ ਨਾਲ ਆਉਣਾ। ਪਿੰਡ 'ਚ ਕਿਹਨੂੰ ਕਿਹਨੂੰ ਪਤਾ? ਪਿੰਡ ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਸ਼ਾਲੀ ਨੇ ਸੱਦਿਆ ਸੀ। ਨਾ ਨਾ, ਬੁੱਢੇ ਮੇਰੇ ਨੂੰ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ।
ਤੇਰੇ ਡੈਡੀ ਨੇ?
ਨਾ ਨਾ।
ਬਾਹਰੋਂ ਕੋਈ ਮੁੰਡਾ ਨਹੀਂ?
ਕੋਈ ਨਹੀਂ, ਸੌ ਲੱਗੇ ਜਿਹਦੀ ਮਰਜ਼ੀ।
ਤੁਹਾਡੇ ਮਹੱਲੇ ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਹਾਂਜੀ ਹਾਂਜੀ।
ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਪਿੰਡ 'ਚ ਪਤਾ ਕਿ ਇਹਨੂੰ ਇਹ ਗੱਲ ਦਾ?
ਨਹੀਂ, ਘਰ ਦੇ ਨੂੰ ਸਾਰਿਆਂ ਨੂੰ ਪਤਾ ਵਾ।
ਕੋਈ ਹੋਰ ਕਿਸੇ ਨੂੰ ਪਤਾ?
ਘਰ ਸੱਦ ਕੇ ਮਾਰਿਆ?
ਹਾਂਜੀ।
ਘਰ ਸੱਦ ਕੇ ਮਾਰਿਆ?
ਨਹੀਂ, ਬੂਹੇ 'ਚ ਵੰ- ਡੈਡੀ ਗਾਲਾਂ ਕੱਢਣ ਡਿਆ ਸੀ, ਠੀਕ ਹੈ ਨਾ?
ਬਾਹਰ ਰੌਲਾ ਪੈਂਦਾ, ਮੰਮਾ ਪਤਾ ਲੱਗਣਾ ਸੀ ਘਰ ਹੀ ਸੱਦ ਕੇ।
ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਸੀ ਮੁੰਡੇ ਚਾਰ ਪੰਜ ਜਣੇ? ਇੱਕ ਤੇ
ਤੇਰੇ ਨਾਲ ਕੌਣ ਕੌਣ?
ਦੋ ਜਣੇ ਗਏ ਇੱਥੋਂ।
ਕੌਣ ਕੌਣ?
ਉਹ ਕੌਣ ਸੀ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਉਹਨਾਂ ਨੇ ਮਾਰਿਆ ਨਾਲ?
ਨਹੀਂ ਨਹੀਂ, ਉਹਨਾਂ ਨੇ ਮਾਰਿਆ, ਸੌਣ ਲੱਗੀ।
ਤੁਹਾਡੇ ਪਿੰਡ ਦੇ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ ਤੂੰ?
ਡੈਡੀ ਨੇ ਮਾਰਿਆ ਇਕੱਲੇ ਨੇ, ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿਰਚ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸੌਣ ਲੱਗੇ ਜਿਹਦੀ ਮਰਜ਼ੀ
ਘਰੇ ਮੈਨੂੰ ਤੇ
ਹੈਂ?
ਜਿਹਦੀ ਮਰਜ਼ੀ ਸਹੁੰ ਪਾ ਲਓ।
ਪੱਕੀ ਗੱਲ ਆ?
ਮੈਂ ਕਹਿੰਦਾ ਵੀ ਮੇਰੀ ਧੀ ਪੁੱਤਰਾ।
ਕਿੱਥੇ ਮਿਲੂ ਹੁਣ ਡੈਡੀ ਤੇਰਾ?
ਮੈਂ ਨੰਬਰ ਦੇਣਾ, ਲਿਖੋ ਨੰਬਰ।
ਨੰਬਰ ਨਾ ਮੈਨੂੰ ਦੱਸ, ਹੈ ਕਿੱਥੇ?
ਉਹ ਭੱਜ ਗਿਆ ਜਾਂਦਾ, ਜੋ ਮਰਜ਼ੀ ਕਰ ਲਾ, ਮੈਂ ਨੰਬਰ ਲਿਖੋ, ਨੰਬਰ ਤੇ।
ਕਿੱਥੇ ਭੱਜੂਗਾ? ਮੈਨੂੰ ਨੰਬਰ ਨਹੀਂ ਚਾਹੀਦਾ, ਨੰਬਰ ਆਪੇ ਇਹਨਾਂ ਨੇ ਆਵੇ ਲੋਕੇਸ਼ਨ ਲਾ ਲੈਣੀ ਆ।
ਠੀਕ ਹੈ, ਠੀਕ।
ਅਫਸਰ ਬੈਠੇ ਆ ਨਾ, ਅਫਸਰਾਂ ਨੇ ਲਾ ਲੈਣੀ ਆਪੇ ਹੀ ਜਿਹੜੇ ਆਉਂਦੇ ਆ।
ਉਹਨਾਂ ਲਾਉਣੀ ਉਹਨਾਂ ਨੂੰ ਲੱਗੀ।
ਨੰਬਰ ਨੋਟ ਕਰ ਲੈ। ਕਿੱਥੇ ਹੋਊਗਾ, ਕਿੱਥੇ ਵੈਸੇ ਇਸ ਟਾਈਮ?
ਉਹ ਕਿੱਥੇ ਹੋਏਗਾ ਤੇਰੇ ਅੰਦਾਜ਼ੇ ਨਾਲ?
ਤੇਰਾ ਘਰ ਕਿੱਥੇ ਕਿਤੇ ਆ?
ਹੈ ਚਰਚ ਲੱਗੇ।
ਕਿਹੜੀ ਚਰਚ?
ਚਰਚ ਲੱਗੇ।
ਕਿਹੜੀ ਚਰਚ?
ਹਾਂ, ਚੰਗੀ।
ਚੰਗੀ ਚਰਚ।
ਔਰ ਰਿਸ਼ਤੇ ਰੁਸ਼ਤੇਦਾਰਾਂ ਕੋ ਦੱਸਦੇ ਕਿੱਥੇ ਹੋਏਗਾ?
ਇਹ ਨਾ ਜੀ ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ, ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਅਹ, ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਅਹ, ਖੰਜਰ ਮਾਰਤਾ।
ਸੁਨੀਲ ਨੇ ਜੀ?
ਸ- ਸ- ਅਹ ਨਹੀਂ ਜੀ, ਸਚਿਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਿਨ ਨੂੰ ਮਾਰਿਆ।
ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ, ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ।
ਜੀ ਜੀ।
ਜਿਹੜਾ ਆਪਾਂ ਕੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ।
ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਹੈ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ। ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਸੁਨੀਲ ਤੇ ਉਹਦਾ ਪਿਤਾ ਫਰਾਰ?
ਸੁਨੀਲ ਤੇ ਫਰਾਰ।